ਦੋਸਤੋ, ਸਭ ਤੋਂ ਪਹਿਲਾਂ ਅੱਜ ਸਾਨੂੰ ਇਹ ਕੰਪੈਰੀਜ਼ਨ ਕਰਨਾ ਪਏਗਾ ਕਿ ਸਾਨੂੰ ਕੋਈ ਵੀ ਆਪਣੇ ਲੌਂਗ ਟੂਰ ਲਈ ਕਿਹੜੀ ਬਾਈਕ ਸਹੀ ਰਹੇਗੀ, R15 ਜਾਂ ਰਾਇਲ ਐਨਫੀਲਡ ਮੈਟਿਓਰ 350। ਅੱਜ ਦਾ ਕੰਪੈਰੀਜ਼ਨ ਕਰਾਂਗੇ ਅਸੀਂ ਸਭ ਤੋਂ ਪਹਿਲਾਂ, ਤੇ ਤੁਹਾਡੇ ਵਿਊਜ਼ ਦੀ ਮੈਨੂੰ ਲੋੜ ਆ ਕਿ ਤੁਸੀਂ ਆਪਣੇ ਕਮੈਂਟ ਕਰਕੇ ਦੱਸਿਓ ਕਿ ਲੌਂਗ ਟੂਰ ਵਾਸਤੇ ਸਾਨੂੰ ਕਿਹੜੀ ਬਾਈਕ ਲੈ ਕੇ ਜਾਣਾ ਚਾਹੀਦਾ ਹੈ। ਤੇ ਮੈਨੂੰ ਉਮੀਦ ਆ ਕਿ ਸਾਰੇ ਮੇਰੇ ਦੋਸਤ ਜੋ ਵੀ ਮੈਨੂੰ ਪਿਆਰ ਕਰਦੇ ਨੇ, ਉਹ ਮੈਨੂੰ ਜ਼ਰੂਰ ਦੱਸਣਗੇ ਕਿ ਮੇਰਾ ਫਸਟ ਟ੍ਰਿਪ, ਲੌਂਗ ਟ੍ਰਿਪ ਕਿਹੜੀ ਬਾਈਕ ਤੇ ਠੀਕ ਰਹੇਗਾ, R15 ਜਾਂ ਮੈਟਿਓਰ 350 ਤੇ। ਤੇ ਅੱਜ ਮੇਰੀ ਫਸਟ ਵੀਡੀਓ ਹੈ। ਇੱਕ ਮੈਂ ਸ਼ਾਰਟ ਜਿਹਾ ਟ੍ਰਿਪ ਵੀ ਇਹਦੇ 'ਚ ਅਪਲੋਡ ਕੀਤਾ ਹੈ, ਜਿਹਦੇ ਵਿੱਚ ਮੈਨੂੰ ਇਹ ਪਤਾ ਲੱਗੇਗਾ ਕਿ ਕਿਹੜੀ ਬਾਈਕ ਨੂੰ ਆਪਾਂ ਟੂਰ ਵਾਸਤੇ ਵਰਤ ਸਕਦੇ ਹਾਂ ਤੇ ਕਿਹੜੀ ਬਾਈਕ ਬੈਸਟ ਰਹੇਗੀ। ਇੱਕ ਸ਼ਾਰਟ ਜਿਹਾ ਟੂਰ, ਇੱਕ ਆਫ ਰੋਡ ਟੂਰ ਸਭ ਤੋਂ ਪਹਿਲਾਂ ਕਰਾਂਗੇ, then ਫਿਰ ਇੱਕ ਮੈਂ ਸ਼ਾਰਟ ਟੂਰ ਹੋਰ ਬਣਾਇਆ, ਕੋਈ 2, 4, 5, 7 ਮਿੰਟ ਦਾ ਡਰਾਈਵ। ਤੇ ਪਲੀਜ਼ ਤੁਸੀਂ ਸਭ ਨੇ ਮੈਨੂੰ ਦੱਸਣਾ ਕਮੈਂਟ ਕਰਕੇ ਕਿ ਕਿਹੜੀ ਬਾਈਕ ਜ਼ਿਆਦਾ ਬੈਸਟ ਰਹੇਗੀ ਟੂਰਿੰਗ ਲਈ। ਛੋਟਾ ਜਿਹਾ ਆਫ ਰੋਡ ਟ੍ਰਿਪ, ਜਿਹੜਾ ਕਿ ਆਪਣਾ ਮੈਂ ਲੋਕਲ ਸ਼ਹਿਰ ਕਪੂਰਥਲੇ ਦੇ ਇੱਕ ਪਾਰਕ ਦੇ ਵਿੱਚ, ਉਸ ਤੋਂ ਬਾਅਦ ਇੱਕ ਲੌਂਗ ਟੂਰ, ਜਿਹੜਾ ਕਿ 1 ਘੰਟੇ ਦੀ ਡਰਾਈਵ ਸੀ, ਜਿਹਦੇ ਵਿੱਚ ਕੁਝ ਸ਼ਾਰਟਸ ਮੈਂ ਤੁਹਾਡੇ ਸਭ ਨਾਲ ਸ਼ੇਅਰ ਕਰ ਰਿਹਾ। ਤੇ ਇਸ ਤੋਂ ਮੈਨੂੰ ਇਹ ਗੱਲ ਸਮਝ ਆਈ ਆ ਕਿ ਜਿਹੜੇ ਆਪਣਾ ਬੁਲਟ ਦੀ ਜਿਹੜੀ ਸਵਾਰੀ ਆ, ਉਹ ਬੈਸਟ ਆ ਲੌਂਗ ਡਰਾਈਵ। ਪਲੀਜ਼ ਕਿਰਪਾ ਕਰਕੇ ਕਿ ਬੁਲਟ ਦੀ ਜਿਹੜੀ ਰਾਈਡ ਆ, ਉਹ ਜ਼ਿਆਦਾ ਈਜ਼ੀ ਲੱਗੀ, ਇਹਦੇ ਵਿੱਚ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਤੇ I hope so ਤੁਸੀਂ ਸਭ ਲਾਈਕ ਤੇ